ਅੱਜ ਗੱਲ ਕਰਨ ਲੱਗੇ ਹਾਂ ਇੱਕ ਹੋਰ ਪੰਜਾਬ ਦੇ ਜਾਏ ਦੀ, ਜਿਹੜਾ ਕਿ ਆਪਣੇ ਹੱਥੀਂ ਮਿਹਨਤ ਕਰਦਾ, ਕੁਲਚੇ ਛੋਲਿਆਂ ਦਾ ਕੰਮ ਕਰਦਾ ਅਤੇ ਕੁਲਚੇ ਛੋਲੇ ਬਣਾਉਂਦਾ ਵੀ ਇੰਨੇ ਸਵਾਦ ਹੈ ਕਿ ਲੋਕ ਚਾਅ ਨਾਲ ਖਾਂਦੇ ਨੇ ਆ ਕੇ। ਆਓ ਤੁਹਾਨੂੰ ਇੱਕ ਸਿੱਖ ਸਰਦਾਰ ਗੱਭਰੂ ਦੇ ਨਾਲ ਅੱਜ ਮਿਲਾਉਂਦੇ ਹਾਂ, ਜਿਹੜਾ ਕਿ ਬੜੇ ਸਵਾਦ ਕੁਲਚੇ ਛੋਲੇ ਬਣਾਉਂਦਾ ਅਤੇ ਆਪਣੇ ਭਰਾ ਦੇ ਨਾਲ ਮਿਲ ਕੇ ਹੱਥੀਂ ਮਿਹਨਤ ਕਰਦਾ। ਆਓ ਫਿਰ ਚੱਲਦੇ ਹਾਂ ਅੱਜ ਵੀਰੇ ਕੋਲੇ, ਕਰਦੇ ਹਾਂ ਵੀਰੇ ਨਾਲ ਗੱਲਾਂ ਬਾਤਾਂ ਉਹਦੀ ਜ਼ਿੰਦਗੀ ਦੀਆਂ ਅਤੇ ਉਹਦੇ ਕੰਮ ਦੀਆਂ। ਆਓ ਦੇਖੀਏ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚੈਨਲ Shabadroop, ਮੈਂ ਹਾਂ ਜਗਦੀਪ ਸਿੰਘ Shabadroop। ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਮਿਹਨਤੀ ਮਸ਼ੱਕਤੀ ਇਨਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਉੱਚਾ ਪਿੰਡ ਸੰਘੋਲ। ਇੱਥੇ ਸਾਡੇ ਨਾਲ ਇੱਕ ਵੀਰ ਜੀ ਮੌਜੂਦ ਨੇ, ਜਿਹੜੇ ਕਿ ਕੁਲਚਿਆਂ ਦਾ ਕੰਮ ਕਰਦੇ ਆ, ਹੱਥੀਂ ਮਿਹਨਤ ਕਰਦੇ ਆ। ਆਓ ਕਰਦੇ ਹਾਂ ਆਪਾਂ ਇਹਨਾਂ ਨਾਲ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਹਾਲ ਚਾਲ ਵੀਰ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਧੀਆ ਜੀ ਵਧੀਆ।
ਕੀ ਨਾਮ ਤੁਹਾਡਾ?
ਕੁਲਵੀਰ ਸਿੰਘ ਜੀ।
ਠੀਕ ਹੈ ਜੀ। ਕਿੱਥੋਂ ਤੁਸੀਂ ਰਹਿਣ ਵਾਲੇ ਹੋ?
ਪਿੰਡ ਕਾਲੇਵਾਲ ਤੋਂ।
ਕਾਲੇਵਾਲ ਤੋਂ। ਇੱਥੋਂ ਕਿੰਨੀ ਕੁ ਦੂਰ ਪੈਂਦਾ?
1.5 ਕਿਲੋਮੀਟਰ ਪੈਂਦਾ ਜੀ।
ਇੱਥੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਹਾਂਜੀ। ਆਪਾਂ ਨੂੰ ਜੀ ਹੋ ਗਈ ਲਗਭਗ ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ।
ਹਾਂਜੀ।
ਠੀਕ ਹੈ। ਇਹ ਤੋਂ ਪਹਿਲਾਂ ਕੀ ਕੰਮ ਕਰਦੇ?
ਇਹ ਤੋਂ ਪਹਿਲਾਂ ਵੀਰ ਜੀ ਉਹ ਆਪਣਾ ਹਲਵਾਈ ਦਾ ਕੰਮ ਸੀ।
ਹਲਵਾਈ ਦਾ।
ਹਾਂਜੀ।
ਹੁਣ ਵੀ ਨਾਲ ਨਾਲ ਕਰਦੇ ਹੋ?
ਹਾਂਜੀ ਹਾਂਜੀ, ਬੜੇ ਬ੍ਰਦਰ ਨਾਲ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਹਲਵਾਈ 'ਚ ਮਤਲਬ ਵਿਆਹ ਸ਼ਾਦੀਆਂ ਦਾ ਜਾਂ ਹੋਟਲ ਦਾ?
ਹਾਂਜੀ ਹਾਂਜੀ, ਵਿਆਹ ਸ਼ਾਦੀਆਂ ਦੇ ਜੀ।
ਠੀਕ।
ਹਾਂਜੀ।
ਤੇ ਪੜ੍ਹਾਈ ਵਗੈਰਾ ਕਿੰਨੀ ਕੀਤੀ?
ਉਹ ਪਲੱਸ 2 ਕਰੀ ਹੋਈ ਜੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਸਪੈਸ਼ਲ ਕੁਲਚੇ ਦਾ ਸੈਟਅਪ ਆ ਜਾਂ ਕੰਮ ਆ, ਇਹ ਕਿੱਥੋਂ ਸਿੱਖਿਆ?
ਇਹ ਆਪਣੇ ਬ੍ਰਦਰ ਤੋਂ ਸਿੱਖਿਆ ਜੀ।
ਪਰ ਉਹਨਾਂ ਤੋਂ ਹੀ।
ਹਾਂਜੀ।
ਠੀਕ ਹੈ। ਤੇ ਕਿੱਥੋਂ ਮਤਲਬ ਇਹ ਕਨਸੈਪਟ ਕਿੱਥੋਂ ਆਇਆ ਵੀ ਆਪਾਂ ਯਾਰ ਵੀ ਇਹ ਕੰਮ ਸ਼ੁਰੂ ਕਰ ਲਈਏ?
ਇਹ ਵੀਰ ਜੀ ਜਾਣੀ ਕਿ ਬ੍ਰਦਰ ਦੇ ਦਿਮਾਗ 'ਚ ਹੀ ਚੱਲਿਆ ਅਤੇ ਉਹਨਾਂ ਨੇ ਮੈਨੂੰ ਆਪਣਾ ਕੰਮ ਤੋਰ ਕੇ ਦੇ ਦਿੱਤਾ।
ਠੀਕ ਹੈ। ਠੀਕ ਹੈ।
ਹਾਂਜੀ। ਅਤੇ ਮੈਂ ਪਹਿਲਾਂ ਲੱਗਿਆ ਸੀ ਹੋਸਪਿਟਲ 'ਚ।
ਠੀਕ ਹੈ।
ਹਾਂਜੀ, ਠੀਕ, ਫਿਰ ਇੱਧਰ ਕਰਤਾ ਮੈਂ।
ਹਸਪੀਟਲ 'ਚ ਕੀ ਕਰਦੇ ਸੀ?
ਪੇਸ਼ੈਂਟ ਕੇਅਰ ਦਾ ਕੰਮ ਜੀ।
ਪੇਸ਼ੈਂਟ ਕੇਅਰ ਦਾ ਕੰਮ।
ਹਾਂਜੀ।
ਓਕੇ। ਮਤਲਬ ਤੁਸੀਂ ਮੈਡੀਕਲ ਦੀ ਪੜ੍ਹਾਈ ਕੀਤੀ ਨਾਲ?
ਨਹੀਂ ਜੀ ਨਹੀਂ, ਕੁਛ ਨਹੀਂ, ਜਾਣੀ ਕਿ ਉਹ ਕੰਮ ਕਰਿਆ ਸੀ ਜਾਣੀ ਕਿ ਪੇਸ਼ੈਂਟ ਕੇਅਰ ਦਾ, ਹੋਰ ਕੁਛ ਨਹੀਂ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ।
ਤੇ ਇੱਥੇ ਕਿੰਨੇ ਵਜੇ ਆ ਕੇ ਖੜ੍ਹ ਜਾਂਦੇ ਹੋ?
ਇੱਥੇ ਉਹ ਲਗਭਗ 10:30 ਆ ਜਾਂਦੇ ਜੀ। ਹਾਂਜੀ।
10:30 ਸ਼ਾਮ ਤੱਕ?
ਸ਼ਾਮ ਤੱਕ 10 ਵਜੇ ਤੱਕ।
ਰਾਤ 10 ਵਜੇ ਤੱਕ, ਮਤਲਬ 12 ਘੰਟੇ ਕੰਟੀਨਿਊ ਤੁਸੀਂ ਇੱਥੇ ਖੜ੍ਹਦੇ ਹੋ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਕੀ ਕੀ ਬਣਾਉਂਦੇ ਹੋ ਇੱਥੇ?
ਕੁਲਚੀ ਬਣਾਉਣੀ ਕੱਲ੍ਹ।
ਕੱਲਾ ਕੁਲਚਾ।
ਹਾਂਜੀ।
ਤੇ ਕੁਲਚਾ ਕਿੰਨੀ ਤਰ੍ਹਾਂ ਦਾ?
ਦੋ ਤਰ੍ਹਾਂ ਦਾ ਕੁਲਚਾ ਜੀ, ਸਿੰਪਲ ਹੈ ਅਤੇ ਮੱਖਣ ਵਾਲਾ।
ਠੀਕ ਹੈ।
ਹਾਂਜੀ।
ਕੀ ਪ੍ਰਾਈਜ਼ ਕੁਲਚੇ ਦਾ?
ਇੱਕ ਦਾ ਹੈਗਾ ਜੀ 15, ਇੱਕ ਦਾ ਹੈਗਾ 20।
ਠੀਕ ਹੈ।
ਹਾਂਜੀ।
ਤੇ ਜਿਹੜਾ ਤੁਸੀਂ ਹਲਵਾਈ ਦਾ ਕੰਮ ਕਰਦੇ ਹੋ, ਉਹਦੇ ਨਾਲ ਤੋਂ ਇਹ ਕੰਮ ਦੇ ਵਿੱਚ ਜ਼ਿਆਦਾ ਆਮਦਨੀ ਕਿੱਧਰ ਲੱਗਦੀ ਆ?
ਇੱਧਰ ਹੀ ਵਧੀਆ ਜੀ, ਠੀਕ।
ਇੱਧਰ ਵਧੀਆ। ਉਧਰ ਕੰਮ ਕਿਵੇਂ?
ਇੱਧਰ ਉੱਧਰ ਵੀ ਵਧੀਆ ਜੀ, ਉੱਧਰ ਜਾਣੀ ਕਿ ਠੀਕ ਆ।
ਠੀਕ ਹੈ। ਤੇ ਇਹ ਸਦਾਬਹਾਰ ਕੰਮ ਆ?
ਹਾਂ, ਇਹ ਸਦਾਬਹਾਰ ਵਾਲਾ ਕੰਮ ਹੈ ਜੀ।
ਉਧਰਲਾ
ਉੱਧਰਲਾ ਜਾਣੀ ਕਿ 6 ਮਹੀਨੇ ਵਾਲਾ।
ਵੀ ਸੀਜ਼ਨ ਦੇ ਹਿਸਾਬ ਨਾਲ।
ਹਾਂ, ਸੀਜ਼ਨ ਦੇ ਹਿਸਾਬ ਨਾਲ ਹੈ ਜੀ ਉਹ ਤਾਂ।
ਠੀਕ ਹੈ।
ਸੀਜ਼ਨ ਤੋਂ ਬਾਅਦ ਤਾਂ ਵਿਹਲੇ ਹੀ ਰਹਿੰਦੇ ਜੀ।
ਠੀਕ ਹੈ।
ਹਾਂਜੀ।
ਤੇ ਇੱਥੇ ਹੁਣ ਇਕੱਲੇ ਹੀ ਕੰਮ ਕਰਦੇ ਜਾਂ ਬ੍ਰਦਰ ਵੀ ਆਉਂਦੇ ਆ?
ਨਾ, ਬ੍ਰਦਰ ਵੀ ਆਉਂਦੇ ਨਾਲ, ਸ਼ਾਮ ਨੂੰ ਆ ਜਾਂਦੇ ਜੀ।
ਸ਼ਾਮ ਨੂੰ।
ਹਾਂਜੀ।
ਠੀਕ ਆ। ਤੇ ਇਹ ਆਪਦਾ ਐਡਰੈਸ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੀ ਮਾਰਕੀਟ 'ਚ ਖੜਦੇ ਹੋ ਉਰੇ?
ਇਹ ਉੱਚਾ ਪਿੰਡ ਸੰਘੋਲ ਪੈ ਜਾਂਦਾ ਜੀ, ਛੋਟਾ ਅੱਡਾ।
ਛੋਟਾ ਅੱਡਾ।
ਹਾਂਜੀ।
ਇਹ ਮੇਨ ਰੋਡ ਦੇ ਕੋਲੇ?
ਮੇਨ ਰੋਡ ਦੇ ਕੋਲੇ, ਚੰਡੀਗੜ੍ਹ ਰੋਡ ਪੈ ਜਾਂਦਾ ਆਪਣੇ ਖੰਨਾ ਰੋਡ ਪੈ ਜਾਂਦਾ ਜੀ।
ਖੰਨਾ ਰੋਡ ਪੈਂਦਾ।
ਹਾਂਜੀ।
ਠੀਕ ਆ। ਤੇ ਜਿਹੜਾ ਮੇਨ ਐਡਰੈਸ ਹੈਗਾ ਸਰਕਾਰੀ ਸਕੂਲ ਦੇ ਕੋਲ, ਜਿੱਥੇ ਗਰਾਊਂਡ ਆ।
ਹਾਂਜੀ। ਹਾਂਜੀ, ਗਰਾਊਂਡ ਦੇ ਕੋਲ ਜੀ, ਮੁੰਡੇ ਦਾ ਸਕੂਲ ਜੀ।
ਠੀਕ ਠੀਕ ਆ।
ਹਾਂਜੀ।
ਤੇ ਇਹ ਮਤਲਬ ਵੀ ਹੁਣ ਇੱਥੋਂ ਸੰਤੁਸ਼ਟ ਹੋ ਪੂਰਾ ਕੰਮ 'ਚ?
ਹਾਂਜੀ ਹਾਂਜੀ, ਵਧੀਆ ਜੀ ਚੱਲ ਰਿਹਾ ਜੀ, ਬਾਬੇ ਦੀ ਕਿਰਪਾ ਜੀ ਪੂਰੀ।
ਕੋਈ ਅੱਛਾ, ਵਧੀਆ ਬਣ ਜਾਂਦਾ?
ਹਾਂਜੀ। ਹਾਂਜੀ ਹਾਂਜੀ, ਬਣ।
ਕਿੰਨੀ ਕੁ ਮਤਲਬ ਕਮਾਈ ਹੋ ਜਾਂਦੀ ਇੱਕ ਦਿਨ ਦੀ ਲਾ ਕੇ ਚੱਲੀ?
ਜਾਣੀ ਕਿ ਇੱਕ ਦਿਨ ਦਾ ਜੀ ਜਾਣੀ ਕਿ ਦਿਹਾੜੀ ਪੈ ਜਾਂਦੀ ਹੈ ਆਪਣੀ ਇਕੱਲੇ ਦੀ 3,000 ਰੁਪਏ ਤੱਕ।
ਫਿਰ ਵੀ ਕਿੱਥੇ ਕਿੱਥੇ ਤੱਕ ਚੱਲ ਜਾਂਦਾ? ਵਧੀਆ ਬਣ ਜਾਂਦੀ ਜਾਣੀ ਕਿ।
ਹਾਂਜੀ, ਵਧੀਆ।
ਤੇ ਹੁਣ ਅੱਗੇ ਸੋਚਿਆ ਕੁਛ ਅੱਗੇ ਵਧਾਉਣ ਦਾ?
ਅੱਗੇ ਵਧਾਵਾਂਗੇ ਜੀ ਹੌਲੀ ਹੌਲੀ ਉਹਦੇ ਹਿਸਾਬ ਨਾਲ ਜੀ।
ਠੀਕ ਹੈ। ਕੀ ਕਨਸੈਪਟ ਆ ਹੁਣ ਵੀ ਅੱਗੇ ਕੀ ਕਰਾਂਗੇ?
ਅੱਗੇ ਸਭ ਹੋਰ ਕੰਮ ਉੱਪਰ ਤੋਰਾਂਗੇ ਜੀ।
ਉਹ ਮਤਲਬ ਵੀ ਕਿ ਇਹਦੇ ਨਾਲ ਕੀ ਪਲੱਸ ਕਰੋਗੇ ਕੁਲਚੇ ਦੇ ਨਾਲ?
ਇਹਦੇ ਨਾਲ ਆਪਣੇ ਕੁਲਚੇ ਦੇ ਨਾਲ ਸਪਰਿੰਗ ਰੋਲ ਹੋ ਗਏ, ਹੋਰ ਮੋਮੋਸ, ਆਪਣੇ ਆਲੂ ਫਿੰਗਰ ਜਾਂ ਹੋਰ ਕੁਛ।
ਠੀਕ ਆ। ਠੀਕ ਆ। ਤੇ ਸਾਰਾ ਵੈਜ ਬਣਾਉਂਦੇ ਹੋ?
ਹਾਂ, ਹਾਂਜੀ ਹਾਂਜੀ।
ਠੀਕ ਆ। ਤੇ ਘਰਦਿਆਂ ਦੀ ਸਪੋਰਟ ਨਾਲ ਪੂਰੀ?
ਹੋਰ ਹਾਂਜੀ ਹਾਂਜੀ, ਘਰ ਦੀ ਸਪੋਰਟ ਪੂਰੀ।
ਠੀਕ ਹੈ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਜਦੋਂ ਵੀ ਤੁਸੀਂ ਉੱਚੇ ਪਿੰਡ ਆਓ ਤਾਂ ਜ਼ਰੂਰ ਸਰਕਾਰੀ ਸਕੂਲ ਦੇ ਕੋਲ ਜਿਹੜਾ ਮੇਨ ਰੋਡ ਦਾ ਬੱਸ ਅੱਡਾ, ਉਹਦੇ ਕੋਲ ਵੀਰ ਜੀ ਖੜ੍ਹਦੇ ਆ। ਜਦੋਂ ਵੀ ਕਦੇ ਉੱਚੇ ਪਿੰਡ ਗੇੜਾ ਵੱਜੇ, ਜ਼ਰੂਰ ਇਹਨਾਂ ਦੇ ਕੋਲੇ ਆਇਓ। ਤੇ ਇਹ ਇੱਕ ਗੱਲ ਆਖਰੀ ਭੁੱਲ ਗਏ ਵੀ ਜਿਵੇਂ ਤੁਸੀਂ ਹੁਣ ਨਵੀਂ ਉਮਰ ਦੇ ਹੋ, ਤੁਸੀਂ ਕੰਮ ਕਰਦੇ ਹੋ, ਜਿਹੜੇ ਬਾਕੀ ਨੌਜਵਾਨ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਮੇਰੇ ਵੱਲੋਂ ਇਹੀ ਸੁਨੇਹਾ ਜੀ ਵੀ ਆਪਣਾ ਕੰਮ ਵਧੀਆ ਅਤੇ ਹੋਰ ਦੇ ਥੱਲੇ ਲੱਗ ਕੇ ਨਾਲ।
ਠੀਕ ਹੈ।
ਹਾਂਜੀ।
ਤੇ ਜਿਹੜੇ ਲੋਕ ਕਹਿੰਦੇ ਆ ਵੀ ਪੰਜਾਬ 'ਚ ਤਾਂ ਕੰਮ ਹੀ ਹੈ ਨਹੀਂ, ਉਹ ਬਾਹਰ ਨੂੰ ਜਾ ਰਹੇ ਆ।
ਨਹੀਂ, ਕੰਮ ਤਾਂ ਹੈ ਵੀਰੇ, ਪੰਜਾਬ 'ਚ ਕੰਮ ਹੈ।
ਨਹੀਂ, ਲੋਕ ਤਾਂ ਕਹਿੰਦੇ ਆ, ਕਹਿੰਦੇ ਨਾ ਇੱਥੇ ਪੜ੍ਹਾਈ ਰਹੀ ਆ ਵੀ ਨਾ ਕੰਮ ਰਿਹਾ, ਪੰਜਾਬ ਕਹਿੰਦੇ ਵੀ ਹੁਣ ਖਤਮ ਹੋ ਗਿਆ, ਹੁਣ ਬਾਹਰ ਚੱਲੋ।
ਨਹੀਂ ਵੀਰੇ, ਆਪਣੀ ਸੋਚਣੀ ਹੁੰਦੀ ਹੈ ਬੰਦੇ।
40-50 ਲੱਖ ਲਾ ਕੇ, 25 ਲੱਖ ਲਾ ਕੇ ਲੋਕ ਬਾਹਰ ਜਾਂਦੇ ਆ।
ਨਹੀਂ, ਉਹੀ ਵੀਰੇ, ਆਪਣਾ ਇੱਧਰ ਲਾ ਲਓ ਥੋੜ੍ਹਾ ਬਹੁਤਾ ਪੈਸਾ ਇਨਵੈਸਟ ਕਰਕੇ, ਇੱਧਰ ਹੀ ਵਧੀਆ ਹੋ ਜਾਂਦਾ ਵੀਰੇ ਕੰਮ।
ਵੀ ਤੁਹਾਡੇ ਹਿਸਾਬ ਨਾਲ ਕੰਮ ਹੈ?
ਹਾਂ, ਕੰਮ ਹੈ ਵੀਰੇ। ਬੰਦਾ ਜਾਣੀ ਕਿ ਟਾਈਮ ਲੱਗਦਾ ਥੋੜ੍ਹਾ ਜਿਹਾ ਕੰਮ ਆਪਣੇ ਪੈਰ 'ਤੇ ਖੜ੍ਹੇ ਹੋਣ ਨੂੰ, ਇੱਧਰ ਕੰਮ ਹੈ ਵਧੀਆ ਵੀਰੇ।
ਠੀਕ ਹੈ।
ਹਾਂਜੀ।
ਜੇ ਹੁਣ ਤੁਹਾਡੇ ਕੋਲ ਕੋਈ ਕੰਮ ਸਿੱਖਣਾ ਚਾਹਵੇ ਆ ਕੇ ਵੀ ਮੈਂ ਕੰਮ ਸਿੱਖਣਾ, ਮੈਂ ਕਿਤੇ ਦੂਰ ਕੰਮ ਕਰਨਾ, ਤੁਹਾਡੇ ਤੋਂ ਕੰਮ ਸਿਖਾ ਦੋਗੇ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਵੀ ਮਤਲਬ ਲੋਕਾਂ ਦਾ ਸਿਰਫ ਕਹਿਣਾ ਹੀ ਆ, ਕੰਮ ਕਰਨ ਵਾਲੇ ਦੀ ਲੋੜ ਆ।
ਕਰਨ ਵਾਲੀ ਲੋੜ ਹੁੰਦੀ ਆ, ਬਾਕੀ ਕਹਿਣ ਨੂੰ ਤਾਂ ਜੇ ਉੱਧਰ ਵੀ ਨਹੀਂ ਕਰਨਾ ਕਿ ਇੱਧਰ ਵੀ ਨਹੀਂ ਕਰਨਾ, ਜਿਹਨੇ ਤਾਂ ਕਰਨਾ ਹੈ ਨਾ।
ਹਾਂ। ਕਿੰਨੀ ਕੁ ਮਿਹਨਤ ਲੱਗਦੀ ਕੰਮ 'ਚ?
ਕੰਮ 'ਚ ਤਾਂ ਮਿਹਨਤ ਹੈਗੀ ਹੈ ਬਾਈ, ਜਿਹੜਾ ਵੀ ਮਰਜ਼ੀ, ਜੇ ਛੋਟਾ ਹੋਵੇ ਚਾਹੇ ਬੜਾ ਹੋਵੇ।
ਅੱਛਾ। ਇਹ ਸਾਰਾ ਕੁਛ ਇੱਥੇ ਹੀ ਤਿਆਰ ਕਰਦੇ ਆ ਕੇ?
ਹਾਂਜੀ, ਇੱਥੇ ਹੀ ਤਿਆਰ ਕਰਦੇ ਹਾਂ ਜੀ।
ਠੀਕ ਆ।
ਘਰੋਂ ਸਮਾਨ ਬਸ ਤਿਆਰ ਕਰਕੇ ਲੈ ਕੇ ਆਉਣਾ, ਬਾਕੀ ਇੱਥੇ ਹੀ ਉਹ ਹੁੰਦੀ।
ਵੀ ਨਾਲ ਦੀ ਨਾਲ ਬਣਾ ਕੇ ਤਾਜ਼ਾ।
ਹਾਂਜੀ, ਨਾਲ ਦੀ ਨਾਲੇ ਤਾਜ਼ਾ ਬਣਾ ਕੇ ਦਿੰਦੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਮਤਲਬ ਵੀ ਜਿਹੜੇ ਲੋਕ ਇਹ ਕਹਿੰਦੇ ਆ ਵੀ ਕੰਮ ਹੈ ਨਹੀਂ, ਘਾਟਾ ਕੰਮ ਦੀ ਘਾਟ ਨਹੀਂ ਹੈ।
ਕੰਮ ਦੀ ਘਾਟ ਨਹੀਂ ਹੈ, ਕਰਨ ਵਾਲੇ ਦੀ ਘਾਟ।
ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਮੈਂ ਜਗਦੀਪ ਸਿੰਘ Shabadroop, ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਚੈਨਲ Shabadroop. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।